ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਅੱਜ ਆਪਾਂ ਜਿਹੜਾ ਹਾਰਵੈਸਟਿੰਗ ਆ ਜੀ ਉਹ ਐਵੇਕਾਡੋ ਦੀ ਕਰ ਚੁੱਕੇ ਹਾਂ ਜੀ। ਆਪਣੇ ਦੋ ਤਿੰਨ ਬੂਟਿਆਂ ਤੇ ਫਲ ਆਇਆ ਸੀ ਜੀ ਤੇ ਹੌਲੀ ਹੌਲੀ ਉਹਨੂੰ ਆਪਾਂ ਨਾਲ ਦੀ ਨਾਲ ਟਾਈਮ ਟੂ ਟਾਈਮ ਹਾਰਵੈਸਟ ਕਰਦੇ ਗਏ। ਹੁਣ ਜਿਹੜਾ ਇਹ ਲਾਸਟ ਪੀਸ ਸੀ ਬਚਿਆ, ਇਹ ਤੁਹਾਡੇ ਲਈ ਮੈਂ ਅੱਜ ਤੋੜਿਆ ਜੀ। ਇਹਦੀ ਵੀਡੀਓ ਬਣਾ ਰਹੇ ਹਾਂ ਆਪਾਂ ਵੀ ਕੀ ਸਾਈਜ਼ ਹੁੰਦਾ, ਕਿੰਨਾ ਵਜਨ ਹੁੰਦਾ, ਕੀ ਪੰਜਾਬ 'ਚ ਐਵੇਕਾਡੋ ਕਾਮਯਾਬ ਆ। ਹਾਂਜੀ ਬਾਈ ਜੀ, ਐਵੇਕਾਡੋ ਕਾਮਯਾਬ ਆ ਜੀ। ਪੰਜਾਬ ਦੇ ਵਿੱਚ ਆਪਾਂ ਕਮ ਸੇ ਕਮ ਦਸ ਨਸਲਾਂ ਤੇ ਟਰਾਇਲ ਕਰਨ ਲੱਗੇ ਹੋਏ ਆ ਜੀ ਹੁਣ ਇਸ ਟਾਈਮ। ਪਹਿਲਾਂ ਮੇਰੇ ਕੋਲ ਛੇ ਸੱਤ ਨਸਲਾਂ ਸੀ, ਹੁਣ ਮੈਂ ਵਧਾ ਕੇ ਉਹ ਦਸ ਤੇ ਲੈ ਚੁੱਕ ਲਿਜਾ ਚੁੱਕੇ ਹਾਂ। ਦਸ ਨਸਲਾਂ ਦੇ ਟਰਾਇਲ ਦੇ ਨਾਲ ਆਪਾਂ ਨੂੰ ਇਹ ਪਤਾ ਲੱਗ ਜੂਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਵਧੀਆ ਐਵੇਕਾਡੋ ਦੀ ਨਸਲ ਕਿਹੜੀ ਕਾਮਯਾਬ ਹੁੰਦੀ ਆ, ਕਿੰਨਾ ਉਹਦਾ ਵਜ਼ਨ ਹੁੰਦਾ, ਕਿੰਨਾ ਉਹਦਾ ਹਾਰਵੈਸਟ ਆਪਾਂ ਝਾੜ ਲੈ ਸਕਦੇ ਹਾਂ, ਇੱਕ ਪੀਸ ਕਿੰਨੇ ਵਜ਼ਨ ਦਾ ਹੁੰਦਾ ਤੇ ਉਹਦਾ ਜਿਹੜਾ ਮਾਰਕੀਟ ਦੇ ਵਿੱਚ ਵੈਲਿਊ ਆ ਉਹ ਕੀ ਆ। ਜੇ ਆਪਾਂ ਪੰਜਾਬ ਦੇ ਲੋਕਾਂ ਬਾਰੇ ਸੋਚੀਏ ਤਾਂ ਆਪਾਂ ਨੂੰ ਨਵੀਆਂ ਗੱਲਾਂ, ਨਵੀਆਂ ਟੈਕਨੀਕਾਂ, ਨਵੇਂ ਖੇਤੀ ਦੇ ਤਰੀਕੇ ਤੇ ਨਵੀਆਂ ਫਸਲਾਂ ਤੇ ਕੰਮ ਕਰਨਾ ਪਊਗਾ, ਕਿਉਂਕਿ ਕਣਕ ਝੋਨੇ ਨੇ ਆਪਣਾ ਜੋ ਪੰਜਾਬ ਦਾ ਹਾਲ ਕਰ ਚੁੱਕੇ ਆ ਉਹ ਆਪਾਂ ਨੂੰ ਪਤਾ, ਪਾਣੀ ਕਿੰਨੇ ਡੂੰਘੇ ਜਾ ਚੁੱਕੇ ਨੇ। ਸਾਡੇ ਇਸ ਖੇਤ ਦੇ ਵਿੱਚ ਮੈਂ ਕਣਕ ਝੋਨਾ ਬਿਲਕੁਲ ਬੰਦ ਕੀਤਾ। ਕਣਕ ਆਪਣੇ ਖਾਣ ਜੋਗੀ ਜਾਂ ਜੋ ਮੈਂ ਬੀਜ ਸੇਲ ਕਰਦਾ ਉਸ ਜੋਗੀ ਲਾਉਣਾ, ਝੋਨਾ ਮੈਂ ਬਿਲਕੁਲ ਬੰਦ ਕਰ ਚੁੱਕਿਆ ਜੀ। ਚਾਰ ਏਕੜ ਦਾ ਮੇਰਾ ਇੱਥੇ ਫਾਰਮ ਆ ਜੀ, ਇਹਦੇ ਤੇ ਬਿਲਕੁਲ ਝੋਨਾ ਨਹੀਂ ਲੱਗਦਾ। ਪਰ ਗੱਲ ਕੀ ਹੈ ਜੀ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਜੇ ਕੋਈ ਕੋਈ ਮਿੱਤਰ ਪੁੱਛਦਾ ਵੀ ਹਾਂ ਝੋਨੇ ਦਾ ਬਦਲ ਕੀ ਆ ਤੁਹਾਡੇ ਕੋਲ, ਤਾਂ ਆਪਾਂ ਕਹਿੰਦੇ ਹਾਂ ਅਮਰੂਦ ਆ, ਨਾਖ ਆ, ਨਾਸ਼ਪਾਤੀ, ਬੱਬੂ ਗੋਸ਼ੇ ਨੇ ਤੇ ਆਪਣੇ ਕੋਲ ਹੋਰ ਜਿਹੜੇ ਜਿਵੇਂ ਕਿੰਨੂ ਆ ਗਿਆ, ਮਾਲਟਾ ਆ ਗਿਆ, ਉਹ ਫਲਦਾਰ ਨੇ ਬੂਟੇ ਨੇ ਜੀ। ਹੁਣ ਆਪਾਂ ਇੱਕ ਨਵੀਂ ਉਹਨਾਂ ਨੂੰ ਫਸਲ ਦੇਵਾਂਗੇ ਐਵੇਕਾਡੋ ਜੀ। ਆਪਾਂ ਹੁਣ ਇਹਦਾ ਵਜ਼ਨ ਵੀ ਕਰਾਂਗੇ ਜੀ, ਕਿੰਨੇ ਵਜ਼ਨ ਦਾ ਹੁੰਦਾ ਇਹ। ਆਪਣੇ ਖੇਤ ਦੇ ਵਿੱਚ ਆਪਾਂ ਨੇ ਆਪ ਤੋੜਿਆ, ਹਾਰਵੈਸਟ ਕੀਤਾ, ਇਹਨਾਂ ਦਾ ਟੇਸਟ ਕਰਕੇ ਦੇਖਿਆ, ਬਹੁਤ ਵਧੀਆ ਟੇਸਟ ਆ। ਇਹ ਫਿੱਕਾ ਹੁੰਦਾ ਜੀ, ਨਾ ਮਿੱਠਾ ਹੁੰਦਾ ਇਹ, ਨਾ ਹੋਰ ਇਹਦਾ ਟੇਸਟ ਹੁੰਦਾ, ਇਹ ਫਿੱਕਾ ਜਿਹਾ ਟੇਸਟ ਹੁੰਦਾ, ਕਰੀਮੀ ਟੇਸਟ ਹੁੰਦਾ ਇਹਦਾ, ਜਿੱਦਾਂ ਇੱਕ ਬਟਰ ਕਰੀਮ ਹੁੰਦੀ ਆ ਜੀ ਆਪਣੀ ਜਾਂ ਮੱਖਣ ਹੁੰਦਾ, ਉੱਦਾਂ ਇਹਦਾ ਟੈਕਸਚਰ ਹੁੰਦਾ। ਇਹਨੂੰ ਮੱਖਣ ਫਲ ਵੀ ਤਾਂ ਹੀ ਕਿਹਾ ਜਾਂਦਾ। ਦੋਸਤੋ, ਇਹਨੂੰ ਇੱਕ ਇਹਦੀ ਵੱਡੀ ਖਾਸੀਅਤ ਆ, ਹੁਣ ਅਕਤੂਬਰ ਮਹੀਨਾ ਸ਼ੁਰੂ ਹੋ ਗਿਆ, ਅੱਜ ਇਹ ਆਪਾਂ ਨੇ ਹਾਰਵੈਸਟ ਕੀਤਾ। ਇਹਨੂੰ ਪਕਾਉਣ ਲਈ ਦਸ ਦਿਨ ਰੱਖਣਾ ਪਊਗਾ ਰੂਮ ਟੈਂਪਰੇਚਰ ਤੇ, ਘਰ ਦੇ ਰਸੋਈ ਦੇ ਵਿੱਚ ਆਪਾਂ ਕਿਤੇ ਵੀ ਰੱਖ ਸਕਦੇ ਹਾਂ। ਦਰਖਤ ਤੋਂ ਤੋੜਨ ਤੋਂ ਦਸ ਦਿਨ ਬਾਅਦ ਪੱਕੂਗਾ। ਇਹਦੇ 'ਚ ਆਪਾਂ ਨੂੰ ਇੱਕ ਫੈਸਿਲਿਟੀ ਇਹ ਮਿਲ ਜਾਂਦੀ ਆ ਵੀ ਜਿੰਨਾ ਚਿਰ ਆਪਾਂ ਇਹਨੂੰ ਦਰਖਤ ਤੇ ਰੱਖਣਾ ਚਾਹੁੰਦੇ ਹਾਂ ਦਰਖਤ ਤੇ ਰੱਖੋ, ਉਦੋਂ ਬਾਅਦ ਆਪਾਂ ਤੋੜ ਦਿਓ। ਇਹਨੂੰ ਸੈਪਟੰਬਰ ਦੇ ਵਿੱਚ ਸ਼ੁਰੂ ਕਰਕੇ ਆਪਾਂ ਨਵੰਬਰ ਦੇ ਐਂਡ ਤੱਕ ਲਿਜਾ ਸਕਦੇ ਹਾਂ ਇਹਦੀ ਤੜਾਈ ਨੂੰ। ਜਦੋਂ ਆਪਾਂ ਨੂੰ ਮਾਰਕੀਟ ਦੇ ਵਿੱਚ ਰੇਟ ਥੋੜ੍ਹਾ ਤੇਜ਼ ਲੱਗਦਾ, ਆਪਾਂ ਤੋੜ ਸਕਦੇ ਹਾਂ ਤੇ ਸੇਲ ਕਰ ਸਕਦੇ ਹਾਂ। ਜਦੋਂ ਇਹਨੇ ਪੱਕਣਾ, ਇਹਦੇ ਪੱਕਣ ਦਾ ਸਮਾਂ ਉਦੋਂ ਹੀ ਆਊਗਾ ਜੀ ਜਦੋਂ ਇਹਨੂੰ ਆਪਾਂ ਦਰਖਤ ਤੋਂ ਤੋੜ ਲਿਆ। ਇਹਦਾ ਸੀਡ ਕਿੱਡਾ ਹੋਊਗਾ, ਇਹਦਾ ਟੇਸਟ ਕਿੱਦਾਂ ਹੋਊਗਾ, ਇਹਦਾ ਟੈਕਸਚਰ ਕਿੱਦਾਂ ਹੋਊਗਾ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਪਰ ਅੱਜ ਆਪਾਂ ਤੋੜਤਾ, ਇਹਦੀ ਅਗਲੀ ਵੀਡੀਓ ਹੈ ਜਿਹੜੀ ਉਹ ਲਗਭਗ ਦਸ ਦਿਨ ਬਾਅਦ ਆਪਾਂ ਕਰਾਂਗੇ ਜੀ, ਅਤੇ ਉਹਦੇ ਵਿੱਚ ਆਪਾਂ ਤੁਹਾਨੂੰ ਇਹਦਾ ਵਜ਼ਨ ਵਗੈਰਾ ਸਾਰਾ ਕੁਛ ਉਹ ਦਿਖਾਵਾਂਗੇ ਜੀ। ਹੁਣ ਦੋਸਤੋ, ਆਪਾਂ ਗੱਲ ਕਰ ਰਹੇ ਸੀ ਬਾਗਾਂ ਦੀ। ਬਾਗਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹਨਾਂ ਚੀਜ਼ਾਂ ਦੇ ਵੱਲ ਜਾਵਾਂਗੇ ਤਾਂ ਡਿਮਾਂਡ ਬਹੁਤ ਜ਼ਿਆਦਾ। ਇਹਦੀ ਪਿਊਰੀ, ਜਾਣੀ ਇਹਦਾ ਇਹਦਾ ਪਲਪ ਕੱਢ ਕੇ ਉਹਨੂੰ ਪਿਊਰੀ ਦੇ ਰੂਪ ਦੇ ਵਿੱਚ ਤਿਆਰ ਕਰਕੇ ਕੈਨੇਡਾ ਦੇ ਵਿੱਚ, ਇੰਗਲੈਂਡ ਦੇ ਵਿੱਚ, ਯੂਰਪ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ ਆ, ਕਿਉਂਕਿ ਮੈਕਸੀਕੋ ਦੇ ਵਿੱਚ ਤਾਂ ਚਲੋ, ਅਮਰੀਕਾ ਦੇ ਵਿੱਚ ਇਹ ਬਹੁਤ ਵਧੀਆ ਮਾਤਰਾ ਨਾਲ ਤਿਆਰ ਹੁੰਦਾ, ਉੱਥੋਂ ਵੀ ਉਹ ਕਾਫੀ ਦੇਸ਼ਾਂ ਦੇ ਵਿੱਚ ਐਕਸਪੋਰਟ ਕਰਦੇ ਨੇ। ਕੀਨੀਆ ਵਰਗੇ ਦੇਸ਼ ਵੀ ਇਹਦਾ ਐਕਸਪੋਰਟ ਸ਼ੁਰੂ ਕਰ ਚੁੱਕੇ ਨੇ। ਜੇ ਆਪਾਂ ਥੋੜ੍ਹਾ ਅੱਗੇ ਵਧਣਾ ਜੀ, ਆਪਾਂ ਕ੍ਰੌਪ ਡਿਵਰਸੀਫਿਕੇਸ਼ਨ ਵੱਲ ਜਾਣੀ ਅਤੇ ਫਸਲ ਦੀ ਵਿਭਿੰਨਤਾ ਵੱਲ ਜਾਣਾ, ਤਾਂ ਆਪਾਂ ਨੂੰ ਇਹੋ ਜਿਹੀਆਂ ਚੀਜ਼ਾਂ ਹੀ ਲੈ ਕੇ ਆਉਣੀਆਂ ਪੈਣਗੀਆਂ ਜਿਹੜੀਆਂ ਕਿ ਜਿਨ੍ਹਾਂ ਨੂੰ ਆਪਾਂ ਵਧੀਆ ਲੈਵਲ 'ਤੇ ਵੇਚ ਸਕੀਏ ਅਤੇ ਉਹਨਾਂ ਦੀ ਆਪਾਂ ਕੀਮਤ ਵੱਧ ਤੋਂ ਵੱਧ ਵਸੂਲ ਕਰ ਸਕੀਏ। ਕਿਉਂਕਿ ਜੇ ਹੁਣ ਆਪਾਂ ਇਹ ਇਸ ਫਲ ਨੂੰ ਅੱਜ ਤੋਂ ਦਸ ਪੰਦਰਾਂ ਸਾਲ ਬਾਅਦ ਲਾਉਣਾ ਸ਼ੁਰੂ ਕਰਾਂਗੇ ਤਾਂ ਆਪਾਂ ਨੂੰ ਨਹੀਂ ਪਤਾ ਲੱਗਣਾ ਵੀ ਇਹਦੀ ਮਾਰਕੀਟ ਘਟਦੀ ਹੈ ਜਾਂ ਵੱਧਦੀ ਆ। ਪਰ ਅੱਜ ਦੇ ਸਮੇਂ ਦੇ ਵਿੱਚ ਆਪਾਂ ਨੂੰ ਇਹ ਗੱਲ ਪਤਾ ਵੀ ਹਾਂ, ਜੇ ਇਹਦਾ ਸਕੋਪ ਆ ਆਉਣ ਵਾਲੇ ਦਸ ਪੰਦਰਾਂ ਸਾਲਾਂ ਦੇ ਵਿੱਚ ਬਹੁਤ ਵਧੀਆ। ਅੱਜ ਲਾਵਾਂਗੇ ਜੀ ਬੂਟੇ, ਚਾਰ ਸਾਲ ਨੂੰ ਫਸਲ ਇਹ ਤੋਂ ਲੈਣੀ ਸ਼ੁਰੂ ਕਰਾਂਗੇ ਜੀ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਆਪਾਂ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਆਪਣਾ ਖੇਤੀ ਦੇ ਵਿੱਚ ਇੱਕ ਨਵਾਂ ਬਦਲਾਅ ਲਿਆ ਸਕਦੇ ਹਾਂ, ਜਿਹੜਾ ਆਉਣ ਵਾਲੀਆਂ ਨਸਲਾਂ ਲਈ ਕੰਮ ਦਾ ਹੋਊਗਾ। ਕਿਉਂਕਿ ਕਣਕ ਝੋਨੇ ਨੇ ਤਾਂ ਉਹੀ ਪਾਣੀ ਇੰਨਾ ਡਾਊਨ ਲੈ ਜਾਣਾ ਜੀ ਤੁਹਾਡਾ, ਆਪਾਂ ਸੋਚ ਵੀ ਨਹੀਂ ਸਕਦੇ ਜੀ। ਹੁਣ ਤੁਸੀਂ ਰੁੱਖ ਦੇਖ ਸਕਦੇ ਹੋ, ਇਹ ਸੀਡ ਤੋਂ ਤਿਆਰ ਹੋਇਆ ਰੁੱਖ ਆ ਜੀ, ਜਿਹਤੋਂ ਆਪਾਂ ਫਲ ਹਾਰਵੈਸਟ ਕੀਤਾ। ਇਹ ਤਕਰੀਬਨ ਪੰਜ ਸਾਲ ਦਾ ਬੂਟਾ ਹੋ ਚੁੱਕਿਆ ਜੀ। ਅਗਸਤ ਦੇ ਵਿੱਚ ਪੂਰੇ ਪੰਜ ਸਾਲ ਦਾ ਹੋ ਗਿਆ ਸੀ। ਪੰਜ ਸਾਲ ਦੋ ਮਹੀਨਿਆਂ ਦਾ ਇਹ ਰੁੱਖ ਆਪਣੇ ਕੋਲੇ ਇੱਥੇ ਮੌਜੂਦ ਆ ਇਸ ਟਾਈਮ। ਅਤੇ ਇਹਨੂੰ ਹੁਣ ਆਪਾਂ ਅਗਲੇ ਸਾਲ ਲਈ ਤਿਆਰ ਕਰਦੇ ਜਾਂਦੇ ਹਾਂ। ਥੋੜ੍ਹੀਆਂ ਜਿਹੀਆਂ ਕਟਿੰਗਸ ਕਰਨੀਆਂ ਨੇ ਥੱਲੋਂ, ਇਹਨੂੰ ਬੂਟੇ ਨੂੰ ਸ਼ੇਪ ਦੇਣੀ ਆ ਜੀ ਅਤੇ ਸੈੱਟ ਕਰਨਾ ਇਹ ਮੈਂ। ਅਤੇ ਜਿਹੜੀ ਦੋਸਤੋ ਗੱਲ ਆ ਬਈ ਇਹਨਾਂ ਦੀਆਂ ਵਰਾਇਟੀਆਂ ਨੇ ਜਿਹੜੀਆਂ, ਉਹ ਬਿਲਕੁਲ ਵੱਖੋ ਵੱਖਰੀਆਂ ਨੇ, ਕਿਉਂਕਿ ਇਹ ਟਰੂ ਟੂ ਟਾਈਪ ਨਹੀਂ ਹੁੰਦਾ। ਜਿਹੜਾ ਸੀਡ ਆਪਾਂ ਬੀਜਦੇ ਹਾਂ, ਉਹ ਜਿਹੋ ਜਿਹਾ ਆਪਾਂ ਸੀਡ ਫਲ ਖਾ ਕੇ ਬੀਜਦੇ ਹਾਂ, ਉਹੋ ਜਿਹਾ ਨਹੀਂ ਹੁੰਦਾ। ਉਹ ਨਵੀਂ ਕੋਈ ਵਰਾਇਟੀ ਜਾਂ ਨਵਾਂ ਕੋਈ ਉਤਪਾਦਨ ਹੁੰਦਾ ਜੀ ਉਹ। ਅਤੇ ਇਹ ਆਪਣੇ ਕੋਲ ਪੰਜ ਛੇ ਬੂਟੇ ਗ੍ਰਾਫਟਡ ਨੇ ਜਿਹੜੇ ਫਲ 'ਤੇ ਆ ਚੁੱਕੇ ਨੇ ਜੀ, ਅਤੇ ਬਾਕੀ ਪੱਚੀ ਕੁ ਬੂਟੇ ਨੇ ਜਿਹੜੇ ਸੀਡਲਿੰਗ ਵਾਲੇ ਤਿਆਰ ਹੋ ਚੁੱਕੇ ਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਕੋਈ ਨਾ ਕੋਈ ਵਧੀਆ ਵਰਾਇਟੀ ਦੇ ਵੀ ਉਮੀਦ ਆ। ਬਾਕੀ ਆਪਾਂ ਇਹਨਾਂ 'ਤੇ ਸਾਰਿਆਂ 'ਤੇ ਸਰਚ ਕਰਾਂਗੇ ਵੀ ਕਿਹੜੀ ਆਪਾਂ ਨੂੰ ਚੀਜ਼ ਵਧੀਆ ਇਹਨਾਂ 'ਚੋਂ ਪ੍ਰਾਪਤ ਹੁੰਦੀ ਆ। ਹੁਣ ਆਪਾਂ ਨਾਲ ਦੀ ਨਾਲ ਇੱਕ ਦੋ ਸਾਲਾਂ ਦੇ ਵਿੱਚ ਇਹਨਾਂ ਨੂੰ ਹੋਰ ਵਧੀਆ ਲੈਵਲ 'ਤੇ ਕਰਾਂਗੇ। ਹੁਣ ਇੱਕ ਦੋ ਬਾਗ ਵੀ ਲੱਗ ਚੁੱਕੇ ਨੇ ਜੀ। ਇੱਕ ਆਪਣੇ ਦੋਸਤ ਨੇ, ਉਹਨਾਂ ਨੇ ਬਾਗ ਲਾਇਆ ਜੀ, ਇੱਕ ਦੂਸਰੇ ਦੋਸਤ ਨੇ, ਉਹਨਾਂ ਦੇ ਲਈ ਆਪਾਂ ਬਾਗ ਦੀ ਤਿਆਰੀ ਕਰ ਰਹੇ ਹਾਂ ਜੀ। ਇੱਦਾਂ ਕਰਕੇ ਜੀ ਇਹ ਹੌਲੀ ਹੌਲੀ ਸਮੇਂ ਦੇ ਵਿੱਚ ਆਪਣੇ ਲਈ ਵਧੀਆ ਆਪਸ਼ਨ ਹੋ ਜਾਊਗਾ ਜੀ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਪੰਜਾਬ ਦੇ ਵਿੱਚ ਇਹਦੀ ਵਧੀਆ ਸਕੇਲ 'ਤੇ ਖੇਤੀ ਕਰਕੇ ਇਹਨੂੰ ਪਿਊਰੀ ਬਣਾ ਕੇ ਯੂਰਪ ਦੇ ਵਿੱਚ ਵੀ ਭੇਜ ਸਕਦੇ ਹਾਂ, ਹੋਰ ਦੇਸ਼ਾਂ ਦੇ ਵਿੱਚ ਵੀ, ਪਰ ਆਪਣੇ ਵੀ ਡਿਮਾਂਡ ਆ ਜਿਹੜੀ ਚੰਡੀਗੜ੍ਹ ਅਤੇ ਦਿੱਲੀ ਵਿੱਚ ਬਹੁਤ ਆ, ਉਹ ਆਪਾਂ ਪੰਜਾਬ ਤੋਂ ਪੂਰੀ ਕਰ ਸਕਦੇ ਹਾਂ ਜੀ। ਧੰਨਵਾਦ ਜੀ।